ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ। ਹਾਂਜੀ ਬੱਚਿਓ, ਅੱਜ ਆਪਾਂ ਕਿਹੜਾ ਅੱਖਰ ਕਰਨਾ ਹੈ? ਯੈਸ, ਬੱਬਾ। ਅੱਜ ਆਪਾਂ Gurumukhi varnmala ਦਾ ਅਗਲਾ ਅੱਖਰ ਕਰਾਂਗੇ ਬੱਬਾ। ਕੱਲ੍ਹ ਆਪਾਂ ਕੀਤਾ ਸੀ ਫੱਫਾ ਤੇ ਅੱਜ ਆਪਾਂ ਕਰਾਂਗੇ ਬੱਬਾ। ਤੇ ਚਲੋ ਲਿਖਣਾ ਸ਼ੁਰੂ ਕਰੀਏ। ਹਾਂਜੀ, ਪਹਿਲਾਂ ਆਪਾਂ ਪੰਜ ਲਾਈਨਾਂ ਵਾਲੀ ਨੋਟਬੁੱਕ ਵਿੱਚ ਲਿਖਣਾ ਸਿੱਖਾਂਗੇ। ਪਹਿਲੀ ਲਾਈਨ ਆਪਾਂ ਨਹੀਂ ਯੂਜ਼ ਕਰਨੀ, ਲਾਸਟ ਵਾਲੀ ਨਹੀਂ ਕਰਨੀ, ਤੇ ਆਪਾਂ ਦੂਜੀ ਲਾਈਨ 'ਚ ਲਿਖਾਂਗੇ। ਬੱਬਾ ਲਿਖਣ ਲਈ ਇੱਥੇ ਆਪਾਂ ਦੂਜੀ ਲਾਈਨ ਦੇ ਉੱਪਰ ਲਾਈਨ ਲਗਾਵਾਂਗੇ ਸਿੱਧੀ ਇਸ ਤਰ੍ਹਾਂ, ਠੀਕ ਆ? ਉਸ ਤੋਂ ਬਾਅਦ ਆਪਾਂ ਸਟੈਂਡਿੰਗ ਲਾਈਨ ਲਾਵਾਂਗੇ ਜਾਂ ਆਪਾਂ ਕਹਿ ਸਕਦੇ ਹਾਂ ਖੜਵੀਂ ਲਾਈਨ ਲਗਾਵਾਂਗੇ, ਠੀਕ ਹੈ? ਇਸ ਤਰ੍ਹਾਂ ਇਹ ਇਧਰੋਂ ਥੋੜ੍ਹੀ ਜਿਹੀ ਜਗ੍ਹਾ ਛੱਡ ਕੇ ਲਗਾਉਣੀ ਆ, ਇੱਧਰ ਜ਼ਿਆਦਾ ਜਗ੍ਹਾ ਰੱਖਣੀ ਆ। ਓਕੇ, ਬੱਬੇ ਦੀ ਸ਼ੇਪ ਤੁਸੀਂ ਧਿਆਨ ਨਾਲ ਵੇਖਣੀ ਆ ਕਿ ਬੱਬੇ ਨੂੰ ਆਪਾਂ ਕਿਸ ਤਰ੍ਹਾਂ ਲਿਖ ਸਕਦੇ ਹਾਂ। ਉਸ ਤੋਂ ਬਾਅਦ ਆਪਾਂ ਇੱਥੋਂ ਐਦਾਂ ਲਾਈਨ ਲਗਾਵਾਂਗੇ, ਠੀਕ ਹੈ? ਸਮਝ ਆਈ? ਕਰਵ ਲਾਈਨ ਇਦਾਂ ਇੱਥੋਂ ਰਾਉਂਡ ਸ਼ੇਪ ਦੇਣੀ ਆ ਤੇ ਫਿਰ ਇੱਥੇ ਇਹਨੂੰ ਇੱਥੇ ਲੈ ਜਾਣਾ। ਓਕੇ, ਉਸ ਤੋਂ ਬਾਅਦ ਇਹ ਲਾਈਨ ਨੂੰ ਆਪਾਂ ਇੱਥੋਂ ਐਵੇਂ ਥੋੜਾ ਜਿਹਾ ਤਿੱਖਾ ਰੱਖਣਾ ਵਾ, ਜਿੱਦਾਂ ਆਪਾਂ ਟੈਂਕਾ ਅੱਖਰ ਦੀ ਰੱਖੀ ਸੀ। ਫਿਰ ਆਪਾਂ ਇੱਥੋਂ ਇਹਨੂੰ ਇਹਦੇ ਨਾਲ ਜੋੜ ਦੇਣਾ ਐਦਾਂ, ਦੇਖੋ। ਓਕੇ, ਇਹ ਆਪਣੇ ਕੋਲ ਕੀ ਬਣ ਗਿਆ? ਬੱਬਾ। ਹਾਂਜੀ ਬੱਚਿਓ, ਹੁਣ ਆਪਾਂ ਇੱਥੇ ਵੇਖਦੇ ਹਾਂ ਕਿ ਆਪਾਂ ਬੱਬਾ ਅੱਖਰ ਕਿਵੇਂ ਲਿਖ ਸਕਦੇ ਹਾਂ। ਤੁਹਾਨੂੰ ਵੀ ਨਾਲ ਨਾਲ ਪ੍ਰੈਕਟਿਸ ਹੁੰਦੀ ਆ ਜਦੋਂ ਤੁਸੀਂ ਲਿਖਣਾ ਸਿੱਖਦੇ ਹੋ। ਇੱਕ ਅੱਖਰ ਜਦੋਂ ਲਿਖਤਾ ਤਾਂ ਫਿਰ ਦੂਜੇ ਦੀ ਜਦੋਂ ਲਿਖਣ ਦੀ ਵਾਰੀ ਆਉਂਦੀ ਆ ਤਾਂ ਤੁਸੀਂ ਆਪ ਅੱਗੇ ਅੱਗੇ ਬੋਲ ਕੇ ਨਾਲ ਨਾਲ ਉਹਦੀ ਪ੍ਰੈਕਟਿਸ ਕਰ ਸਕਦੇ ਹੋ, ਨਾਲ ਨਾਲ ਵੇਖ ਕੇ ਲਿਖ ਸਕਦੇ ਹੋ। ਪਹਿਲਾਂ ਆਪਾਂ ਕੀ ਕਰਾਂਗੇ? ਇਸ ਤਰ੍ਹਾਂ ਸਲੀਪਿੰਗ ਲਾਈਨ ਲਗਾਵਾਂਗੇ ਜਾਂ ਆਪਾਂ ਕਹਿ ਸਕਦੇ ਹਾਂ ਕਿ ਲੇਟਵੀਂ ਲਾਈਨ ਲਗਾਵਾਂਗੇ। ਓਕੇ, ਫਿਰ ਆਪਾਂ ਇਧਰੋਂ ਥੋੜ੍ਹੀ ਜਿਹੀ ਜਗ੍ਹਾ ਛੱਡ ਕੇ ਇਸ ਤਰ੍ਹਾਂ ਖੜਵੀਂ ਲਾਈਨ ਲਗਾਵਾਂਗੇ। ਇਹ ਲਾਈਨ ਨੂੰ ਇਸ ਲਾਈਨ ਤੋਂ ਸ਼ੁਰੂ ਕਰਕੇ ਇਸ ਲਾਈਨ ਤੱਕ ਪੂਰਾ ਲਗਾਉਣਾ ਹੈ, ਠੀਕ ਆ? ਨਾਲ ਇਹਦੇ ਟੱਚ ਕਰਨਾ। ਉਸ ਤੋਂ ਬਾਅਦ ਇਧਰੋਂ ਥੋੜ੍ਹੀ ਜਗ੍ਹਾ ਛੱਡਣੀ ਆ ਤੇ ਐਦਾਂ ਕਰਵ ਲਾਈਨ ਲਿਆ ਕੇ ਇਹਦੇ ਇੱਥੇ ਜੋੜ ਦੇਣੀ ਆ, ਇੱਥੇ ਸੈਂਟਰ 'ਚ। ਓਕੇ, ਉਸ ਤੋਂ ਬਾਅਦ ਇੱਥੋਂ ਲਾਈਨ ਚੱਕਣੀ ਹੈ ਇਦਾਂ, ਇਹਨੂੰ ਥੋੜਾ ਜਿਹਾ ਤਿੱਖਾ ਰੱਖਣਾ ਇਸ ਲਾਈਨ ਨੂੰ। ਫਿਰ ਇੱਥੋਂ ਇਹ ਆਪਾਂ ਇਹਦੇ ਨਾਲ ਇਦਾਂ ਜੋੜ ਦੇਣੀ ਆ। ਓਕੇ, ਇੱਥੋਂ ਨੀਵਾਂ ਲੈ ਕੇ ਆਉਣਾ ਇਹਨੂੰ ਤੇ ਫਿਰ ਇੱਥੇ ਇਹਦੇ ਨਾਲ ਉੱਪਰ ਨੂੰ ਕਰਕੇ ਇੱਥੋਂ ਇਹਦੇ ਨਾਲ ਜੋੜ ਦੇਣੀ ਆ। ਇਹ ਆਪਣੇ ਕੋਲ ਬਣ ਗਿਆ ਜੀ ਬੱਬਾ, ਠੀਕ ਹੈ? ਨਾਲ ਨਾਲ ਇਹਨੂੰ ਬੋਲ ਕੇ ਵੀ ਵੇਖਣਾ ਕਿ ਇਹ ਕਿਹੜਾ ਅੱਖਰ ਆ, ਕੀ ਅੱਖਰ ਹੈ ਇਹ? ਬੱਬਾ। ਹਾਂਜੀ ਬੱਚੇ, ਰੋਜ਼ ਦੀ ਤਰ੍ਹਾਂ ਜਿਵੇਂ ਤੁਹਾਨੂੰ ਦੱਸਿਆ ਜਾਂਦਾ ਹੈ ਕਿ ਸਲੇਟ ਤੇ ਜਾਂ ਹਨਾ ਪਲੇਨ ਨੋਟਬੁੱਕ 'ਚ ਆਪਾਂ ਕਿਵੇਂ ਲਿਖ ਸਕਦੇ ਹਾਂ, ਤਾਂ ਹੁਣ ਆਪਾਂ ਇੱਥੇ ਲਿਖਣਾ ਸਿੱਖਦੇ ਹਾਂ ਬੱਬਾ, ਠੀਕ ਹੈ?
ਸਭ ਤੋਂ ਪਹਿਲਾਂ ਆਪਾਂ ਕੀ ਕਰਾਂਗੇ ਜੀ? ਸਿੱਧੀ ਲਾਈਨ ਲਗਾਵਾਂਗੇ, ਠੀਕ ਹੈ। ਫਿਰ ਇੱਧਰੋਂ ਥੋੜ੍ਹੀ ਜਗ੍ਹਾ ਛੱਡ ਕੇ ਆਪਾਂ ਐਦਾਂ ਲੰਮੀ ਸਟੈਂਡਿੰਗ ਲਾਈਨ ਲਗਾਵਾਂਗੇ, ਖੜਵੀਂ ਲਾਈਨ, ਓਕੇ। ਉਸ ਤੋਂ ਬਾਅਦ ਇੱਧਰੋਂ ਥੋੜ੍ਹੀ ਜਗ੍ਹਾ ਛੱਡ ਕੇ ਇਹਨੂੰ ਆਪਾਂ ਕਰਵ ਲਾਈਨ ਲਗਾਉਣੀ ਆ ਤੇ ਇੱਥੇ ਸੈਂਟਰ 'ਚ ਲਿਆਉਣਾ ਇਦਾਂ, ਓਕੇ, ਠੀਕ ਹੈ। ਉਸ ਤੋਂ ਬਾਅਦ ਇੱਥੋਂ ਤਿਰਛੀ ਲਾਈਨ ਬਣਾ ਕੇ, ਤਿੱਖੀ ਜਿਹੀ ਲਾਈਨ ਬਣਾ ਕੇ ਇੱਥੋਂ ਰਾਊਂਡ ਸ਼ੇਪ ਦਿੰਦੇ ਹੋਏ ਆਪਾਂ ਇਹਦੇ ਨਾਲ ਜੋੜ ਦੇਣਾ ਇਦਾਂ। ਇਹ ਥੋੜ੍ਹਾ ਜਿਹਾ ਔਖਾ ਲੱਗੂਗਾ, ਪਰ ਇਹ ਔਖਾ ਨਹੀਂ ਆ। ਜਦੋਂ ਤੁਸੀਂ ਇਹਨੂੰ ਇੱਕ ਇੱਕ ਸਟੈਪ ਕਰਕੇ ਲਿਖੋਗੇ ਤਾਂ ਇਹ ਸੌਖਾ, ਓਕੇ। ਐਦਾਂ ਇਹਨੂੰ ਲਿਖਣਾ ਤੁਸੀਂ, ਤਾਂ ਕਿ ਤੁਹਾਡੀ ਜਿਹੜੀ ਰਾਈਟਿੰਗ ਆ, ਤੁਹਾਡੀ ਲਿਖਾਈ ਆ, ਉਹ ਸੁੰਦਰ ਬਣੇ। ਬੱਚਿਓ, ਹੁਣ ਆਪਾਂ ਕਾਪੀ ਵਿੱਚ ਲਿਖ ਕੇ ਵੇਖਦੇ ਹਾਂ ਕਿ ਆਪਾਂ ਬੱਬਾ ਕਿਵੇਂ ਲਿਖ ਸਕਦੇ ਹਾਂ। ਸਾਰਿਆਂ ਤੋਂ ਪਹਿਲਾਂ ਆਪਾਂ ਕੀ ਕਰਾਂਗੇ? ਇਸ ਲਾਈਨ ਦੇ ਉੱਪਰ ਸਿੱਧੀ ਲਾਈਨ ਲਗਾਵਾਂਗੇ ਇਸ ਤਰ੍ਹਾਂ, ਠੀਕ ਹੈ। ਫਿਰ ਇੱਧਰੋਂ ਥੋੜ੍ਹੀ ਜਿਹੀ ਜਗ੍ਹਾ ਛੱਡਣੀ ਆ ਆਪਾਂ ਤੇ ਇੱਥੇ ਸਿੱਧੀ ਲਾਈਨ ਲਗਾਉਣੀ ਆ, ਉੱਪਰੋਂ ਲੈ ਕੇ ਆਉਣੀ ਆ ਲਾਈਨ ਤੇ ਇਸ ਲਾਈਨ ਨਾਲ ਇਹਨੂੰ ਜੋੜ ਦੇਣਾ। ਉਸ ਤੋਂ ਬਾਅਦ ਇੱਥੋਂ ਆਪਾਂ ਕਰਵ ਲਾਈਨ ਬਣਾਉਣੀ ਆ ਇੱਦਾਂ ਤੇ ਇਹਦੇ ਨਾਲ ਜੋੜ ਦੇਣੀ ਆ, ਠੀਕ ਆ। ਉਸ ਤੋਂ ਬਾਅਦ ਆਪਾਂ ਕੀ ਕਰਾਂਗੇ? ਇੱਥੋਂ ਲਾਈਨ ਚੱਕਾਂਗੇ, ਇਹਦਾ ਥੋੜ੍ਹਾ ਜਿਹਾ ਸਿਰਾ ਇਹਦਾ ਤਿੱਖਾ ਬਣਾਵਾਂਗੇ ਇੱਥੋਂ ਤੇ ਫਿਰ ਆਪਾਂ ਇਹਨੂੰ ਇਹਦੇ ਨਾਲ ਜੋੜ ਦਾਂਗੇ ਇੱਦਾਂ। ਇਹਦੇ ਨਾਲ ਟੱਚ ਨਹੀਂ ਕਰਨਾ, ਬਲੂ ਥੱਲੇ ਵਾਲੀ ਲਾਈਨ ਨਾਲ, ਠੀਕ ਹੈ। ਇਹ ਆਪਣੇ ਕੋਲ ਕੀ ਬਣ ਗਿਆ ਜੀ? ਬੱਬਾ। ਹਾਂਜੀ ਬੱਚਿਓ, ਹੁਣ ਆਪਾਂ ਵੇਖਾਂਗੇ ਕਿ ਬੱਬਾ ਅੱਖਰ ਨਾਲ ਕਿਹੜੇ-ਕਿਹੜੇ ਸ਼ਬਦ ਸ਼ੁਰੂ ਹੁੰਦੇ ਆ। ਹਾਂਜੀ, ਬੱਬਾ ਬੂਟਾ। ਬੂਟਾ ਕੋਈ ਵੀ ਹੋ ਸਕਦਾ, ਜਿਵੇਂ ਨਿੰਮ ਦਾ, ਕਿੱਕਰ ਦਾ, ਠੀਕ ਹੈ, ਕਿਸੇ ਵੀ ਫਲ ਦਾ ਜਿਹੜਾ ਛੋਟਾ ਪੌਦਾ ਹੁੰਦਾ, ਉਹਨੂੰ ਕੀ ਕਹਿੰਦੇ ਨੇ? ਬੂਟਾ ਕਹਿੰਦੇ ਨੇ। ਹਾਂਜੀ ਬੱਚਿਓ, ਬੱਬਾ ਬਿੱਲੀ, ਬੱਬਾ ਬੇਰ। ਬਿੱਲੀ ਕੀ ਹੈ? ਇੱਕ ਜਾਨਵਰ ਦਾ ਨਾਮ, ਤੇ ਬੇਰ ਕੀ ਹੈ? ਇੱਕ ਫਲ ਦਾ ਨਾਮ, ਠੀਕ ਹੈ। ਇਸ ਤੋਂ ਬਿਨਾਂ ਹੋਰ ਬੱਬਾ ਅੱਖਰ ਨਾਲ ਕਿਹੜੇ ਸ਼ਬਦ ਸ਼ੁਰੂ ਹੋ ਸਕਦੇ ਆ, ਤੁਸੀਂ ਕਮੈਂਟ ਕਰਕੇ ਵੀ ਦੱਸ ਸਕਦੇ ਹੋ। ਤੇ ਉਸ ਤੋਂ ਬਿਨਾਂ ਤੁਸੀਂ ਆਪਣੇ ਘਰ ਵੀ ਆਪਣੇ ਮੰਮੀ ਪਾਪਾ ਨਾਲ ਜਾਂ ਆਪਣੇ ਦਾਦਾ ਦਾਦੀ ਨਾਲ ਵੀ ਡਿਸਕਸ ਕਰ ਸਕਦੇ ਹੋ, ਗੱਲਬਾਤ ਕਰਕੇ ਉਹਨਾਂ ਨੂੰ ਦੱਸ ਸਕਦੇ ਹੋ, ਤਾਂ ਕਿ ਜਿਹੜੀ ਤੁਹਾਡੀ ਸੋਚਣ ਦੀ ਸ਼ਕਤੀ ਆ, ਤਾਂ ਕਿ ਜਿਹੜੀ ਤੁਹਾਡੀ ਸੋਚਣ ਦੀ ਸ਼ਕਤੀ ਆ ਉਹ ਵੀ ਵਧੇ ਤੇ ਤੁਸੀਂ ਵੱਧ ਤੋਂ ਵੱਧ ਪ੍ਰੈਕਟਿਸ ਕਰੋ ਤੇ ਤੁਹਾਨੂੰ ਸ਼ਬਦਾਂ ਦਾ ਵੀ ਗਿਆਨ ਹੋਵੇ ਤੇ ਵਸਤੂਆਂ ਦਾ ਵੀ ਗਿਆਨ ਹੋਵੇ ਵੀ ਕਿਹੜੀ ਚੀਜ਼ ਦਾ ਨਾਮ ਕੀ ਆ। ਜੇ ਹਰ ਇੱਕ ਅੱਖਰ ਨਾਲ ਤਿੰਨ ਸ਼ਬਦ ਮੈਮ ਦੱਸਦੇ ਆ, ਤਾਂ ਘੱਟੋ ਘੱਟ ਤਿੰਨ ਤੁਸੀਂ ਵੀ ਲੱਭੋ, ਠੀਕ ਹੈ। ਫਿਰ ਆਪਣੀ ਪ੍ਰੈਕਟਿਸ ਵੱਧ ਹੋਊਗੀ, ਆਪਾਂ ਨੂੰ ਵੱਧ ਯਾਦ ਹੋਣਗੇ ਸ਼ਬਦ ਤੇ ਆਪਾਂ ਵੱਧ ਤੋਂ ਵੱਧ ਸਿੱਖ ਸਕਦੇ ਹਾਂ। ਹਾਂਜੀ ਬੱਚਿਓ, ਇਹ ਹੁਣ ਆਪਾਂ ਕਰ ਲਿਆ ਬੱਬਾ ਅੱਖਰ। ਕੱਲ੍ਹ ਨੂੰ ਆਪਾਂ ਕਰਾਂਗੇ ਇਸੇ ਲਾਈਨ ਦਾ ਅਗਲਾ ਅੱਖਰ। ਅਗਲਾ ਅੱਖਰ ਕੀ ਆ? ਭੱਬਾ। ਚਲੋ ਬੱਚਿਓ, ਤੁਸੀਂ ਅੱਜ ਇਸ ਦੀ ਪ੍ਰੈਕਟਿਸ ਕਰਨੀ ਆ ਤੇ ਤੁਹਾਨੂੰ ਕੱਲ੍ਹ ਨੂੰ ਅਗਲਾ ਅੱਖਰ ਕਰਾਵਾਂਗੇ। ਆਪਣਾ ਧਿਆਨ ਰੱਖਿਓ। Okay, bye bye.